ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਇੱਕ ਨਵੀਂ ਤੇ ਸੱਚੀ ਕ੍ਰਾਈਮ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਅੱਜ ਦੀ ਸੱਚੀ ਘਟਨਾ ਦੇ ਵਿੱਚ ਇੱਕ ਨਿਹੰਗ ਸਿੰਘ ਇਸ਼ਕ ਦੇ ਵਿੱਚ ਅੰਨਾ ਹੋ ਕੇ ਕੁਝ ਐਸਾ ਕਰ ਜਾਂਦਾ ਆ ਕਿ ਆਪਣੀ ਜ਼ਿੰਦਗੀ ਤਬਾਹ ਕਰਕੇ ਰੱਖ ਲੈਂਦਾ ਆ, ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚ ਜਾਂਦਾ ਹੈ। ਅੱਜ ਦੀ ਸੱਚੀ ਘਟਨਾ ਆਪਣੇ ਪੰਜਾਬ ਦੇ ਲੁਧਿਆਣਾ ਸ਼ਹਿਰ ਦੀ ਹੈ, ਜੋ ਜੂਨ ਦੇ ਵਿੱਚ 2018 ਨੂੰ ਵਾਪਰੀ। 10 ਜੂਨ 2018 ਦਾ ਦਿਨ ਹੁੰਦਾ ਤੇ ਰਾਤ ਦੇ 9 ਵਜੇ ਹੁੰਦੇ ਨੇ। ਲੁਧਿਆਣਾ ਦੇ ਹੈਬੋਵਾਲ ਰੋਡ ਦੇ ਉੱਤੇ ਇੱਕ ਮਨਪ੍ਰੀਤ ਸਿੰਘ ਨਾਂ ਦਾ ਮੁੰਡਾ ਇੱਕ ਕਰਿਆਨੇ ਦੀ ਦੁਕਾਨ, ਜਾਣੀ ਕਿ ਇੱਕ ਜਨਰਲ ਸਟੋਰ ਚਲਾਉਂਦਾ ਹੁੰਦਾ ਹੈ। ਰਾਤ ਦੇ 9 ਵਜੇ ਉਹ ਆਪਣਾ ਸਟੋਰ ਬੰਦ ਕਰਦਾ ਤੇ ਘਰ ਜਾਣ ਦੀ ਤਿਆਰੀ ਕਰ ਰਿਹਾ ਹੁੰਦਾ ਆ। ਜਿਵੇਂ ਹੀ ਉਹ ਆਪਣੇ ਕਾਰ ਦੇ ਵਿੱਚ ਬੈਠਣ ਲੱਗਦਾ ਆ ਤਾਂ ਉੱਥੋਂ ਕੁਝ ਨਕਾਬਪੋਸ਼ ਬੰਦੇ ਆਉਂਦੇ ਨੇ, ਕੁਝ ਹਮਲਾਵਰ ਆਉਂਦੇ ਨੇ। ਉਹ ਆਉਂਦਿਆਂ ਸਾਰ ਹੀ ਉਹਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਬਹੁਤ ਬੁਰੇ ਤਰੀਕੇ ਦੇ ਨਾਲ ਮਨਪ੍ਰੀਤ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ। ਉਹਦੇ ਪੇਟ ਦੇ ਵਿੱਚ ਗੋਲੀਆਂ ਲੱਗਦੀਆਂ ਨੇ, ਉਹਦੀ ਛਾਤੀ ਦੇ ਵਿੱਚ ਵੀ ਗੋਲੀਆਂ ਲੱਗਦੀਆਂ ਨੇ। ਜਾਣੀ ਕਿ ਹਮਲਾਵਰ ਆਪਣੀ ਪੂਰੀ ਪਲੈਨਿੰਗ ਦੇ ਨਾਲ ਆਏ ਸੀ ਕਿ ਮਨਪ੍ਰੀਤ ਨੂੰ ਉਹਨਾਂ ਨੇ ਉੱਥੇ ਹੀ ਔਨ the spot ਗੋਲੀਆਂ ਮਾਰ ਕੇ ਖਤਮ ਕਰਨਾ ਹੈ। ਪਰ ਉਸ ਸਮੇਂ ਰੋਡ ਤੋਂ ਕਈ ਰਾਹਗੀਰ ਲੰਘ ਰਹੇ ਸੀ। ਗੋਲੀਆਂ ਦੀ ਆਵਾਜ਼ ਸੁਣ ਕੇ ਰਾਹਗੀਰ ਉੱਥੇ ਰੁਕ ਜਾਂਦੇ ਨੇ ਤੇ ਦੇਖਣ ਲੱਗ ਜਾਂਦੇ ਨੇ। ਜਦੋਂ ਹਮਲਾਵਰ ਇਹਨਾਂ ਨੂੰ ਦੇਖਦੇ ਨੇ ਕਿ ਲੋਕ ਇੱਥੇ ਖੜਨ ਲੱਗ ਗਏ ਨੇ ਤਾਂ ਉਹ ਤੁਰੰਤ ਉੱਥੋਂ ਭੱਜ ਜਾਂਦੇ ਨੇ। ਤੇ ਇੱਥੇ ਮਨਪ੍ਰੀਤ ਸਿੰਘ ਦੀ ਚੰਗੀ ਕਿਸਮਤ ਕਿ ਉਹ ਬਚ ਜਾਂਦਾ ਆ, ਕਿਉਂਕਿ ਜੋ ਲੋਕ ਉੱਥੇ ਰੁਕੇ ਸੀ ਉਹ ਸਮਾਂ ਰਹਿੰਦੇ ਹੋਏ ਮਨਪ੍ਰੀਤ ਨੂੰ ਚੱਕ ਕੇ ਹਸਪੀਟਲ ਲੈ ਜਾਂਦੇ ਨੇ ਤੇ ਉਹਨੂੰ ਟਾਈਮ ਤੇ ਉਹਦਾ ਇਲਾਜ ਮਿਲ ਜਾਂਦਾ ਤੇ ਮਨਪ੍ਰੀਤ ਦੀ ਜਾਨ ਬਚ ਜਾਂਦੀ ਹੈ। ਤੇ ਹੁਣ ਇਹ ਮਾਮਲਾ ਪਹੁੰਚ ਜਾਂਦਾ ਆ ਹੈਬੋਵਾਲ ਪੁਲਿਸ ਥਾਣੇ ਦੇ ਵਿੱਚ। ਪੁਲਿਸ ਥਾਣੇ ਦੇ ਵਿੱਚ ਇਹ ਮੁਕੱਦਮਾ ਦਰਜ ਕੀਤਾ ਜਾਂਦਾ ਆ ਤੇ ਇਸ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਜਾਂਦੀ ਹੈ। ਪੁਲਿਸ ਸਭ ਤੋਂ ਪਹਿਲਾਂ ਆਪਣੀ ਜਾਂਚ ਕਰਦੀ ਹੈ ਕਿ ਕਿਤੇ ਕੋਈ ਇਹ ਲੁੱਟ ਖੋਹ ਦਾ ਮਾਮਲਾ ਤਾਂ ਨਹੀਂ ਜਾਂ ਫਿਰ ਇਹ ਕੋਈ ਗੈਂਗਵਾਰ ਤਾਂ ਨਹੀਂ। ਉਹ ਸਾਰੇ ਐਂਗਲਾਂ ਤੋਂ ਇਸ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਨੇ। ਜਾਂਚ ਦੇ ਵਿੱਚ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਇਹ ਕੋਈ ਲੁੱਟ ਖੋਹ ਦਾ ਮਾਮਲਾ ਨਹੀਂ, ਕਿਉਂਕਿ ਮਨਪ੍ਰੀਤ ਸਿੰਘ ਤੋਂ ਕੁਝ ਵੀ ਲੁੱਟਿਆ ਨਹੀਂ ਗਿਆ ਸੀ। ਇਸ ਤੋਂ ਇਲਾਵਾ ਉਸ ਦੇ ਪਰਿਵਾਰ ਵਾਲਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਰਿਵਾਰ ਵਾਲੇ ਦੱਸਦੇ ਨੇ ਕਿ ਮਨਪ੍ਰੀਤ ਸਿੰਘ ਦੀ ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ। ਇਸ ਤੋਂ ਬਾਅਦ ਪੁਲਿਸ ਉਸ ਏਰੀਆ ਦੇ ਵਿੱਚ ਜਿੰਨੇ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ ਉਹਨਾਂ ਦੀ ਫੁਟੇਜ ਨੂੰ ਖੰਗਾਲਦੀ ਹੈ। ਫਿਰ ਇਸ ਤੋਂ ਬਾਅਦ ਜੋ ਮਨਪ੍ਰੀਤ ਸਿੰਘ ਦਾ ਸਟੋਰ ਹੁੰਦਾ ਆ, ਉਹਦੇ ਬਾਹਰ ਜਿਹੜਾ ਸੀਸੀਟੀਵੀ ਕੈਮਰਾ ਲੱਗਾ ਹੁੰਦਾ ਆ, ਤਾਂ ਉਹਦੀ ਫੁਟੇਜ ਜਦੋਂ ਚੈੱਕ ਕੀਤੀ ਜਾਂਦੀ ਹੈ ਤਾਂ ਪੁਲਿਸ ਵਾਲਿਆਂ ਨੂੰ ਦਿਖਾਈ ਦਿੰਦਾ ਆ ਕਿ ਦੋ ਬੰਦੇ ਨੇ ਜੋ ਇੱਕ ਹੀ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਸੀ ਤੇ ਉਹਨਾਂ ਦੇ ਵਿੱਚੋਂ ਜੋ ਇੱਕ ਬੰਦਾ ਸੀ ਉਹ ਨਿਹੰਗ ਸਿੰਘ ਸੀ। ਉਸ ਫੁਟੇਜ ਦੇ ਵਿੱਚ ਜਿਸ ਮੋਟਰਸਾਈਕਲ ਦੇ ਉੱਤੇ ਉਹ ਦੋ ਜਣੇ ਸਵਾਰ ਹੋ ਕੇ ਆਏ ਸੀ, ਉਹ ਮੋਟਰਸਾਈਕਲ ਵੀ ਪ੍ਰੋਪਰ ਦਿਖ ਰਿਹਾ ਹੁੰਦਾ ਆ ਤੇ ਉਹਦਾ ਜੋ ਨੰਬਰ ਹੁੰਦਾ ਆ ਉਹ ਵੀ ਦਿਖ ਰਿਹਾ ਹੁੰਦਾ ਆ। ਹੁਣ ਪੁਲਿਸ ਵਾਲੇ ਉਸ ਨੰਬਰ ਨੂੰ ਟਰੇਸ ਕਰਦੇ ਨੇ ਤੇ ਪੁਲਿਸ ਵਾਲਿਆਂ ਨੂੰ ਜਲਦੀ ਹੀ ਇਸ ਕੇਸ ਦੇ ਵਿੱਚ ਕਾਮਯਾਬੀ ਮਿਲ ਜਾਂਦੀ ਹੈ। ਪੁਲਿਸ ਵਾਲਿਆਂ ਨੂੰ ਹੁਣ ਪਹਿਲੀ ਕੜੀ ਮਿਲ ਚੁੱਕੀ ਹੁੰਦੀ ਹੈ। ਮੋਟਰਸਾਈਕਲ ਦਾ ਉਹ ਨੰਬਰ ਟਰੇਸ ਕੀਤਾ ਜਾਂਦਾ ਆ ਤੇ ਪਤਾ ਲਗਾਇਆ ਜਾਂਦਾ ਆ ਕਿ ਇਹ ਮੋਟਰਸਾਈਕਲ ਕਿਹਦੇ ਨਾਮ ਤੇ ਹੈ। ਤਾਂ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਆ ਕਿ ਇਹ ਜੋ ਮੋਟਰਸਾਈਕਲ ਸੀ ਜਿਹਦੇ ਉੱਤੇ ਹਮਲਾਵਰ ਸਵਾਰ ਹੋ ਕੇ ਆਏ ਸੀ, ਇਹ ਸਤਨਾਮ ਸਿੰਘ ਦੇ ਨਾਮ ਦੇ ਉੱਤੇ ਰਜਿਸਟਰ ਸੀ। ਤੇ ਫਿਰ ਜਦੋਂ ਪੁਲਿਸ ਇਸ ਸਤਨਾਮ ਸਿੰਘ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਨਾਂ ਨੂੰ ਜਲਦੀ ਹੀ ਕਾਮਯਾਬੀ ਮਿਲ ਜਾਂਦੀ ਹੈ ਤੇ ਫਿਰ ਪਤਾ ਲੱਗਦਾ ਹੈ ਕਿ ਇਹ ਉਹੀ ਨਿਹੰਗ ਸਿੰਘ ਸੀ ਜਿਹਦਾ ਨਾਮ ਸਤਨਾਮ ਸਿੰਘ ਸੀ ਤੇ ਇਹਨੂੰ ਸਤਨਾਮ ਸਿੰਘ ਬਾਬਾ ਕਿਹਾ ਜਾਂਦਾ ਸੀ। ਪੁਲਿਸ ਉਹਨੂੰ ਬਹੁਤ ਹੀ ਜਲਦੀ ਫਗਵਾੜੇ ਤੋਂ ਅਰੈਸਟ ਕਰ ਲੈਂਦੀ ਹੈ। ਜਦੋਂ ਸਤਨਾਮ ਸਿੰਘ ਬਾਬਾ ਨੂੰ ਅਰੈਸਟ ਕੀਤਾ ਜਾਂਦਾ ਆ ਤੇ ਫਿਰ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਹ ਤੋਂ ਇਸ ਘਟਨਾ ਦੇ ਪਿੱਛੇ ਦਾ ਕਾਰਨ ਪੁੱਛਿਆ ਜਾਂਦਾ ਆ ਕਿ ਕਿਉਂ ਤੂੰ ਇਸ ਮਨਪ੍ਰੀਤ ਸਿੰਘ ਦੇ ਉੱਤੇ ਗੋਲੀਆਂ ਚਲਾਈਆਂ। ਤਾਂ ਜਿਹੜੀ ਕਹਾਣੀ ਸਤਨਾਮ ਸਿੰਘ ਬਾਬਾ ਅੱਗੇ ਦੱਸਦਾ ਆ, ਇਹ ਸੁਣ ਕੇ ਪੁਲਿਸ ਵਾਲੇ ਵੀ ਹੈਰਾਨ ਰਹਿ ਜਾਂਦੇ ਨੇ। ਤਾਂ ਸਤਨਾਮ ਸਿੰਘ ਦੱਸਦਾ ਆ ਕਿ ਮਨਪ੍ਰੀਤ ਸਿੰਘ ਦਾ ਜੋ ਪਿਤਾ ਨਰੰਗ ਸਿੰਘ ਹੈ, ਅਸਲ ਦੇ ਵਿੱਚ ਇਹ ਸਤਨਾਮ ਸਿੰਘ ਉਸ ਦਾ ਡਰਾਈਵਰ ਹੈ ਤੇ ਹਾਲੇ ਸਤਨਾਮ ਸਿੰਘ ਨੂੰ 6-7 ਮਹੀਨੇ ਹੋਏ ਸੀ ਉਹਨਾਂ ਦੇ ਕੋਲ ਕੰਮ ਕਰਦੇ ਨੂੰ। ਜੋ ਇਹ ਮਨਪ੍ਰੀਤ ਸਿੰਘ ਸੀ, ਇਹਦਾ ਪਰਿਵਾਰ ਜਾਣੀ ਕਿ ਇਹਦਾ ਜੋ ਪਿਤਾ ਨਰੰਗ ਸਿੰਘ ਸੀ, ਬੇਸਿਕਲੀ ਇਹ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਸੀ। ਹੁਸ਼ਿਆਰਪੁਰ ਦੇ ਵਿੱਚ ਹੀ ਇਹਨਾਂ ਦਾ ਜੱਦੀ ਘਰ ਸੀ ਤੇ ਇੱਕ ਘਰ ਇਹਨਾਂ ਦਾ ਲੁਧਿਆਣੇ ਵਿੱਚ ਵੀ ਸੀ। ਤਾਂ ਇਸ ਕਰਕੇ ਇਹਨਾਂ ਦਾ ਕਦੇ ਹੁਸ਼ਿਆਰਪੁਰ ਦੇ ਵਿੱਚ ਜਾਣਾ ਹੁੰਦਾ ਸੀ ਤੇ ਕਦੇ ਲੁਧਿਆਣੇ ਦੇ ਵਿੱਚ ਗੇੜਾ ਹੁੰਦਾ ਸੀ। ਇਹ ਅਕਸਰ ਹੀ ਚੱਲਦਾ ਰਹਿੰਦਾ ਸੀ। ਮਨਪ੍ਰੀਤ ਸਿੰਘ ਤੇ ਇਹਦਾ ਜੋ ਪਿਤਾ ਨਰੰਗ ਸਿੰਘ ਸੀ, ਇਹਨਾਂ ਦਾ ਵਧੀਆ ਪਰਿਵਾਰ ਸੀ। ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਚੰਗੀ ਜ਼ਮੀਨ ਜਾਇਦਾਦ ਸੀ। ਇਹ ਵਧੀਆ ਅਮੀਰ ਪਰਿਵਾਰ ਸੀ। ਕਾਫੀ ਜ਼ਮੀਨ ਜਾਇਦਾਦ ਨਰੰਗ ਸਿੰਘ ਦੇ ਨਾਮ ਸੀ। ਜੋ ਮਨਪ੍ਰੀਤ ਸਿੰਘ ਦਾ ਲੁਧਿਆਣੇ ਦੇ ਵਿੱਚ ਬਿਜ਼ਨਸ ਸੀ, ਉਹ ਵੀ ਵਧੀਆ ਸੀ, ਵਧੀਆ ਲੈਵਲ ਦਾ ਬਿਜ਼ਨਸ ਸੀ, ਉਹ ਵਧੀਆ ਕਮਾਈ ਕਰ ਰਿਹਾ ਸੀ। ਹੁਣ ਜਿਵੇਂ ਸਤਨਾਮ ਸਿੰਘ ਇਹਨਾਂ ਦੀ ਗੱਡੀ ਚਲਾਉਂਦਾ ਸੀ, ਤਾਂ ਇਸ ਕਰਕੇ ਉਹਦਾ ਕਦੇ ਹੁਸ਼ਿਆਰਪੁਰ ਵਾਲੇ ਘਰ ਦੇ ਵਿੱਚ ਜਾਣਾ ਹੁੰਦਾ ਸੀ ਤੇ ਕਦੇ ਲੁਧਿਆਣੇ ਵਾਲੇ ਘਰ ਦੇ ਵਿੱਚ ਆਉਣਾ ਜਾਣਾ ਹੁੰਦਾ ਸੀ। ਲੁਧਿਆਣੇ ਵਾਲੇ ਘਰ ਦੇ ਵਿੱਚ ਤਾਂ ਉਹ ਕਈ ਵਾਰੀ ਰਾਤ ਵੀ ਰੁਕ ਜਾਂਦਾ ਸੀ। ਇਹ ਹੁਣ ਆਮ ਹੀ ਗੱਲ ਹੋ ਗਈ ਸੀ ਇਹਨਾਂ ਦੇ ਘਰ ਦੇ ਵਿੱਚ ਰਾਤ ਰੁਕਣਾ ਸਤਨਾਮ ਸਿੰਘ ਬਾਬੇ ਦੇ ਲਈ। ਇਸ ਤੋਂ ਇਲਾਵਾ ਇਹਨਾਂ ਦੀ ਇੱਕ ਧੀ ਵੀ ਸੀ, ਜਾਣੀ ਕਿ ਨਰੰਗ ਸਿੰਘ ਦੀ ਧੀ ਤੇ ਮਨਪ੍ਰੀਤ ਸਿੰਘ ਦੀ ਭੈਣ, ਜਿਹਦਾ ਨਾਮ ਸੀ ਪ੍ਰੀਤ ਕੌਰ। ਇਹ ਜੋ ਪ੍ਰੀਤ ਕੌਰ ਸੀ, ਇਹਦਾ ਵਿਆਹ ਜ਼ਰੂਰ ਹੋਇਆ ਸੀ, ਪਰ ਇਹਦਾ ਆਪਣੇ ਪਤੀ ਦੇ ਨਾਲੋਂ ਤਲਾਕ ਹੋ ਚੁੱਕਿਆ ਸੀ। ਇਸ ਕਰਕੇ ਇਹ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ। ਹੁਣ ਸਤਨਾਮ ਸਿੰਘ ਇਹਨਾਂ ਦੇ ਘਰ ਦੇ ਵਿੱਚ ਡਰਾਈਵਰ ਲੱਗਿਆ ਹੋਇਆ ਸੀ, ਇਸ ਕਰਕੇ ਘਰ ਦੇ ਵਿੱਚ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਇਸੇ ਦਰਮਿਆਨ ਪ੍ਰੀਤ ਤੇ ਸਤਨਾਮ ਦੀਆਂ ਅੱਖਾਂ ਚਾਰ ਹੋ ਜਾਂਦੀਆਂ ਨੇ, ਦੋਨਾਂ ਨੂੰ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਹੈ। ਇਹਦਾ ਕਾਰਨ ਇਹ ਵੀ ਹੋ ਸਕਦਾ ਆ ਕਿ ਜੋ ਪ੍ਰੀਤ ਸੀ, ਇਹ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ ਤੇ ਇਹਨੂੰ ਕਿਸੇ ਦੇ ਸਾਥ ਦੀ ਲੋੜ ਸੀ, ਤੇ ਦੂਜੇ ਪਾਸੇ ਜੋ ਸਤਨਾਮ ਸਿੰਘ ਸੀ, ਉਹ ਵੀ ਵਿਆਹਿਆ ਹੋਇਆ ਸੀ, ਪਰ ਕੁਝ ਕਾਰਨਾਂ ਕਰਕੇ ਉਹਦਾ ਆਪਣੀ ਘਰਵਾਲੀ ਦੇ ਨਾਲ ਨਹੀਂ ਬਣਦੀ ਸੀ ਤੇ ਉਹਦਾ ਕੋਰਟ ਦੇ ਵਿੱਚ ਡਾਈਵੋਰਸ ਦਾ ਕੇਸ ਚੱਲ ਰਿਹਾ ਸੀ। ਸੋ ਦੋਨੋਂ ਇੱਕ ਦੂਜੇ ਨੂੰ ਪਿਆਰ ਕਰ ਬੈਠਦੇ ਨੇ ਤੇ ਪਿਆਰ ਵੀ ਇੰਨਾ ਜ਼ਿਆਦਾ ਗੂੜਾ ਕਿ ਇੱਕ ਦੂਜੇ ਦੇ ਬਿਨਾਂ ਰਹਿ ਨਹੀਂ ਸਕਦੇ ਸੀ, ਇਕੱਠਿਆਂ ਰਹਿਣ ਦੀਆਂ ਕਸਮਾਂ ਖਾ ਲੈਂਦੇ ਨੇ। ਪਰ ਦੋਨਾਂ ਦੇ ਲੈਵਲ ਦੇ ਵਿੱਚ ਕਾਫੀ ਫਰਕ ਸੀ। ਜੋ ਪ੍ਰੀਤ ਕੌਰ ਸੀ, ਇਹ ਇੱਕ ਰੱਜੇ ਪੁੱਜੇ ਘਰੋਂ ਸੀ, ਸਰਦਾਰਾਂ ਦੀ ਧੀ ਸੀ। ਉਹਦਾ ਜੋ ਪਿਓ ਨਰੰਗ ਸਿੰਘ ਸੀ, ਕਾਫੀ ਜ਼ਮੀਨ ਦਾ ਮਾਲਕ ਸੀ, ਉਹਦੇ ਕੋਲ ਕਾਫੀ ਜਾਇਦਾਦ ਸੀ। ਪਰ ਦੂਜੇ ਪਾਸੇ ਜੋ ਸਤਨਾਮ ਸਿੰਘ ਸੀ, ਉਹ ਬਿਲਕੁਲ ਇੱਕ ਆਮ ਘਰੋਂ ਸੀ, ਉਹਦੇ ਕੋਲ ਕੋਈ ਵੀ ਜ਼ਮੀਨ ਜਾਇਦਾਦ ਨਹੀਂ ਸੀ। ਉਹ ਸਿਰਫ ਇੱਕ ਡਰਾਈਵਰ ਦੀ ਨੌਕਰੀ ਕਰ ਰਿਹਾ ਸੀ ਤੇ ਡਰਾਈਵਰ ਦੀ ਨੌਕਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾ ਰਿਹਾ ਸੀ। ਹੁਣ ਇਹਨਾਂ ਦੋਨਾਂ ਨੇ ਪਿਆਰ ਤਾਂ ਕਰ ਲਿਆ ਸੀ, ਪਰ ਦੋਨਾਂ ਨੂੰ ਇੱਕ ਗੱਲ ਦਾ ਬਿਲਕੁਲ ਸਾਫ਼ ਪਤਾ ਸੀ, ਜੋ ਪ੍ਰੀਤ ਕੌਰ ਸੀ, ਉਹਦੇ ਘਰ ਦੇ ਕਦੇ ਵੀ ਇਹਨਾਂ ਦੇ ਰਿਸ਼ਤੇ ਨੂੰ ਮਨਜ਼ੂਰ ਨਹੀਂ ਕਰਨਗੇ। ਇਸ ਤੋਂ ਇਲਾਵਾ ਜੋ ਪ੍ਰੀਤ ਦਾ ਭਰਾ ਮਨਪ੍ਰੀਤ ਸੀ, ਉਹ ਵੀ ਇਹਨਾਂ ਦਾ ਰਿਸ਼ਤਾ ਕਦੇ ਵੀ ਸਵੀਕਾਰ ਨਹੀਂ ਕਰੂ। ਪ੍ਰੀਤ ਕੌਰ ਡਰਦੀ ਸੀ ਕਿ ਕਿਤੇ ਸਾਡੇ ਰਿਸ਼ਤੇ ਬਾਰੇ ਕਿਸੇ ਨੂੰ ਵੀ ਪਤਾ ਨਾ ਲੱਗ ਜਾਵੇ। ਇਹ ਦੋਨੇ ਇੱਕ ਦੂਜੇ ਤੋਂ ਦੂਰ ਨਹੀਂ ਹੋਣਾ ਚਾਹੁੰਦੇ ਸੀ। ਇਹਨਾਂ ਨੂੰ ਇਹ ਸੀ ਕਿ ਜਿੱਦਾਂ ਲੁਕ ਛਿਪ ਕੇ ਚੱਲ ਰਿਹਾ ਆ, ਇਹ ਬਸ ਵਧੀਆ ਆ, ਐਦਾਂ ਹੀ ਚੱਲੀ ਜਾਵੇ। ਪਰ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਇਦਾਂ ਦੀਆਂ ਗੱਲਾਂ ਬਹੁਤੀ ਦੇਰ ਛਿਪੀਆਂ ਨਹੀਂ ਰਹਿੰਦੀਆਂ, ਇੱਥੇ ਵੀ ਐਦਾਂ ਹੀ ਹੁੰਦਾ ਆ।
ਜੋ ਪ੍ਰੀਤ ਦਾ ਭਰਾ ਮਨਪ੍ਰੀਤ ਸਿੰਘ ਹੁੰਦਾ ਆ, ਉਹਦੇ ਸਾਹਮਣੇ ਵੀ ਇਹ ਗੱਲ ਆ ਜਾਂਦੀ ਹੈ ਕਿ ਉਹਦੀ ਭੈਣ ਦਾ ਉਹਨਾਂ ਦੇ ਹੀ ਡਰਾਈਵਰ ਦੇ ਨਾਲ ਚੱਕਰ ਚੱਲ ਰਿਹਾ। ਜਦੋਂ ਮਨਪ੍ਰੀਤ ਸਿੰਘ ਨੂੰ ਇਸ ਸਭ ਦਾ ਪਤਾ ਲੱਗਦਾ ਆ ਤਾਂ ਉਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਆ। ਉਹ ਆਪਣੀ ਭੈਣ ਪ੍ਰੀਤ ਕੌਰ ਨੂੰ ਕਾਫੀ ਝਿੜਕਦਾ ਆ, ਉਹਨੂੰ ਕਾਫੀ ਮਾਰਦਾ ਕੁੱਟਦਾ ਵੀ ਆ। ਇਸ ਤੋਂ ਇਲਾਵਾ ਉਹਨੂੰ ਕਹਿ ਦਿੰਦਾ ਆ ਕਿ ਜਿੰਨੀ ਜਲਦੀ ਹੋ ਸਕੇ ਤੂੰ ਇਸ ਬੰਦੇ ਦੇ ਨਾਲ ਆਪਣਾ ਇਹ ਰਿਸ਼ਤਾ ਖਤਮ ਕਰ ਦੇ। ਤੇ ਦੂਜੇ ਪਾਸੇ ਜੋ ਸਤਨਾਮ ਸਿੰਘ ਹੁੰਦਾ ਆ, ਉਹਨੂੰ ਹੁਣ ਕੰਮ ਤੇ ਰੱਖਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਮਨਪ੍ਰੀਤ ਸਿੰਘ ਉਹਨੂੰ ਕੰਮ ਤੋਂ ਹਟਾ ਦਿੰਦਾ ਆ। ਇਸ ਗੱਲ ਦਾ ਸਾਰੇ ਪਾਸੇ ਰੌਲਾ ਪੈ ਜਾਂਦਾ ਆ। ਇਹ ਗੱਲ ਪ੍ਰੀਤ ਕੌਰ ਦੇ ਪਿਤਾ ਨਰੰਗ ਸਿੰਘ ਤੱਕ ਵੀ ਪਹੁੰਚ ਜਾਂਦੀ ਹੈ। ਪਰ ਇੱਥੇ ਪ੍ਰੀਤ ਕੌਰ ਦੇ ਪਿਤਾ ਨਰੰਗ ਸਿੰਘ ਨੇ ਜ਼ਿਆਦਾ ਰਿਐਕਟ ਨਹੀਂ ਕੀਤਾ, ਕਿਉਂਕਿ ਸ਼ਾਇਦ ਉਹਨੂੰ ਪਤਾ ਲੱਗ ਗਿਆ ਸੀ ਕਿ ਮਨਪ੍ਰੀਤ ਸਿੰਘ ਨੇ ਕਰਨ ਵਾਲਾ ਕੰਮ ਕਰਤਾ ਆ, ਸਤਨਾਮ ਸਿੰਘ ਨੂੰ ਨੌਕਰੀ ਤੋਂ ਹਟਾਤਾ ਆ। ਪਰ ਹੁਣ ਜਿਹੜੀ ਪ੍ਰੀਤ ਕੌਰ ਤੇ ਸਤਨਾਮ ਸਿੰਘ ਦੋਨਾਂ ਨੇ ਇਕੱਠਿਆਂ ਰਹਿਣ ਦੀਆਂ ਕਸਮਾਂ ਖਾਧੀਆਂ ਸੀ, ਇਹ ਦੂਰ ਨਹੀਂ ਰਹਿ ਸਕਦੇ ਸੀ। ਇਹ ਹੁਣ ਚੋਰੀ ਛਿਪੇ ਮਿਲਣਾ ਸ਼ੁਰੂ ਕਰ ਦਿੰਦੇ ਨੇ। ਮੁਲਾਕਾਤਾਂ ਦੇ ਦੌਰਾਨ ਇਹ ਦੋਨੇ ਜਣੇ ਮਿਲ ਕੇ ਇੱਕ ਪਲੈਨਿੰਗ ਵੀ ਕਰਦੇ ਨੇ ਤੇ ਪਲੈਨਿੰਗ ਕਰਦੀ ਹੈ ਪ੍ਰੀਤ ਕੌਰ। ਪ੍ਰੀਤ ਕੌਰ ਪਲੈਨਿੰਗ ਆਪਣੇ ਭਰਾ ਦੇ ਲਈ ਹੀ ਕਰਦੀ ਹੈ, ਕਿਉਂਕਿ ਉਹ ਹੁਣ ਉਹਨਾਂ ਨੂੰ ਆਪਣੇ ਰਾਹ ਦਾ ਰੋੜਾ ਲੱਗਣ ਲੱਗ ਗਿਆ ਸੀ। ਪ੍ਰੀਤ ਕੌਰ ਕਹਿੰਦੀ ਹੈ ਕਿ ਜਦੋਂ ਤੱਕ ਉਹ ਮਨਪ੍ਰੀਤ ਕੌਰ ਨੂੰ ਆਪਣੇ ਰਸਤੇ ਦੇ ਵਿੱਚੋਂ ਨਹੀਂ ਹਟਾ ਦਿੰਦੇ, ਉਹ ਕਦੇ ਵੀ ਇੱਕ ਨਹੀਂ ਹੋ ਪਾਉਣਗੇ, ਕਦੇ ਵੀ ਇਕੱਠਿਆਂ ਨਹੀਂ ਰਹਿ ਸਕਣਗੇ। ਇੱਥੇ ਪ੍ਰੀਤ ਕੌਰ ਨੇ ਆਪਣੇ ਪਿਤਾ ਨਰੰਗ ਸਿੰਘ ਨੂੰ ਮਾਰਨ ਬਾਰੇ ਨਹੀਂ ਸੋਚਿਆ, ਬਲਕਿ ਉਹਨੇ ਆਪਣੇ ਭਰਾ ਮਨਪ੍ਰੀਤ ਸਿੰਘ ਨੂੰ ਮਾਰਨ ਬਾਰੇ ਸੋਚਿਆ, ਕਿਉਂਕਿ ਇੱਥੇ ਇਸ ਦੇ ਵਿੱਚ ਇਹਨਾਂ ਦੇ ਦੋ ਫਾਇਦੇ ਸੀ। ਇੱਕ ਤਾਂ ਇਹਨਾਂ ਦੇ ਪਿਆਰ ਦੇ ਵਿੱਚ ਜੋ ਰੁਕਾਵਟ ਬਣਦਾ ਸੀ, ਜੋ ਰਾਹ ਦਾ ਰੋੜਾ ਬਣਦਾ ਸੀ, ਉਹ ਹਟ ਜਾਂਦਾ, ਤੇ ਦੂਜਾ ਜੋ ਵੀ ਨਰੰਗ ਸਿੰਘ ਨੇ ਪ੍ਰਾਪਰਟੀ ਬਣਾਈ ਸੀ, ਜੋ ਜ਼ਮੀਨ ਜਾਇਦਾਦ ਬਣਾਈ ਸੀ, ਉਹ ਸਾਰੀ ਮਨਪ੍ਰੀਤ ਸਿੰਘ ਦੇ ਮਰਨ ਤੋਂ ਬਾਅਦ ਇਹਨਾਂ ਦੋਨਾਂ ਦੇ ਕੋਲ ਆ ਜਾਂਦੀ, ਜੇਕਰ ਇਹ ਦੋਨੇ ਵਿਆਹ ਕਰਾਉਂਦੇ ਨੇ। ਸਾਰੀ ਉਮਰ ਇਹ ਬੈਠ ਕੇ ਖਾ ਸਕਦੇ ਸੀ, ਇੰਨੀ ਪ੍ਰਾਪਰਟੀ ਤੇ ਜ਼ਮੀਨ ਜਾਇਦਾਦ ਸੀ ਪ੍ਰੀਤ ਕੌਰ ਦੇ ਪਿਤਾ ਨਰੰਗ ਸਿੰਘ ਦੇ ਕੋਲ। ਤਾਂ ਫਿਰ ਪਲੈਨਿੰਗ ਕੀਤੀ ਜਾਂਦੀ ਹੈ ਕਿ ਇਹ ਸਾਰਾ ਕੁਝ ਕਰਨਾ ਕਿਵੇਂ ਹੈ। ਪ੍ਰੀਤ ਕੌਰ ਸਾਰੀ ਪਲੈਨਿੰਗ ਕਰ ਰਹੀ ਹੈ, ਉਹ ਆਪਣੇ ਸਗੇ ਭਰਾ ਨੂੰ ਮਰਾਉਣ ਵਾਸਤੇ ਇਹ ਪਲੈਨਿੰਗ ਕਰਦੀ ਹੈ। ਮਤਲਬ ਪ੍ਰੀਤ ਕੌਰ ਸਤਨਾਮ ਸਿੰਘ ਨੂੰ ਇਹ ਸਾਰਾ ਕੁਝ ਸਮਝਾ ਰਹੀ ਹੈ ਕਿ ਤੂੰ ਕਿਵੇਂ ਕਰਨਾ ਆ, ਕੀ ਕਰਨਾ ਆ। ਉਹ ਆਪਣੇ ਭਰਾ ਬਾਰੇ ਸਾਰੀ ਸੂਹ ਉਹਨੂੰ ਦੇ ਰਹੀ ਹੈ ਕਿ ਕਦੋਂ ਉਹ ਘਰੋਂ ਕਿੰਨੇ ਵਜੇ ਜਾਂਦਾ ਆ ਤੇ ਦੁਕਾਨ ਤੋਂ ਕਿੰਨੇ ਵਜੇ ਉਹ ਬਾਹਰ ਨਿਕਲਦਾ, ਕਿੰਨੇ ਵਜੇ ਘਰੇ ਪਹੁੰਚਦਾ ਹੈ। ਫਿਰ ਇਸ ਤੋਂ ਬਾਅਦ ਸਤਨਾਮ ਸਿੰਘ ਆਪਣੇ ਇੱਕ ਦੋਸਤ ਸੁਖਪ੍ਰੀਤ ਸਿੰਘ ਤੋਂ 12 ਬੋਰ ਦੀ ਰਾਈਫਲ ਉਧਾਰ ਲੈਂਦਾ ਆ ਤੇ ਉਹ ਆਪਣੇ ਇੱਕ ਦੋਸਤ ਜਸਜੀਤ ਸਿੰਘ ਨੂੰ ਵੀ ਆਪਣੇ ਇਸ ਪਲਾਨ ਦੇ ਵਿੱਚ ਸ਼ਾਮਿਲ ਕਰ ਲੈਂਦਾ ਆ। ਇਹ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਸਾਰਾ ਇਹ ਪਲਾਨ ਤਿਆਰ ਕਰਦੇ ਨੇ ਤੇ ਦਿਨ ਵੀ ਫਾਈਨਲ ਕਰ ਲਿਆ ਜਾਂਦਾ ਹੈ। ਹੁਣ ਸਤਨਾਮ ਸਿੰਘ ਨੂੰ ਪਤਾ ਹੁੰਦਾ ਆ ਕਿ ਜੋ ਮਨਪ੍ਰੀਤ ਸਿੰਘ ਹੈ, ਉਹ ਰਾਤ ਨੂੰ 9 ਵਜੇ ਆਪਣਾ ਸਟੋਰ ਬੰਦ ਕਰਕੇ ਉੱਥੋਂ ਨਿਕਲਦਾ ਆ। ਤਾਂ ਇਹ ਆਪਣੇ ਦੋਸਤ ਜਸਜੀਤ ਸਿੰਘ ਦੇ ਨਾਲ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਉਂਦਾ ਆ ਤੇ ਇੱਧਰ ਜੋ ਮਨਪ੍ਰੀਤ ਸਿੰਘ ਹੁੰਦਾ ਆ, ਉਹ ਬਾਹਰ ਨਿਕਲ ਰਿਹਾ ਹੁੰਦਾ ਤੇ ਇਹ ਉਸ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ। ਅਸਲ ਦੇ ਵਿੱਚ ਜੋ ਪ੍ਰੀਤ ਕੌਰ ਸੀ, ਉਹਨੇ ਸਤਨਾਮ ਸਿੰਘ ਨੂੰ ਕਹਿ ਕੇ ਭੇਜਿਆ ਸੀ ਕਿ ਉਹਦਾ ਜੋ ਭਰਾ ਮਨਪ੍ਰੀਤ ਸਿੰਘ ਹੈ, ਉਹ ਉੱਥੇ ਬਚਣਾ ਨਹੀਂ ਚਾਹੀਦਾ, ਉਹ ਮੌਕੇ ਦੇ ਉੱਤੇ ਹੀ ਖਤਮ ਹੋਣਾ ਚਾਹੀਦਾ ਹੈ। ਸਤਨਾਮ ਸਿੰਘ ਤੇ ਪ੍ਰੀਤ ਕੌਰ ਦੇ ਪਿਆਰ ਨੂੰ ਹਜੇ 6-7 ਮਹੀਨੇ ਹੋਏ ਸੀ।
ਜਿਹੜਾ ਉਹ ਉਹਦਾ ਸਕਾ ਭਰਾ ਸੀ, ਉਹਦਾ ਖੂਨ ਸੀ, ਉਹ ਬਚਪਨ ਤੋਂ ਇਕੱਠੇ ਖੇਡੇ ਸੀ। ਇੱਕ ਭੈਣ ਆਪਣੇ ਭਰਾ ਨੂੰ ਮਰਾਉਣ ਦੀਆਂ ਸਕੀਮਾਂ ਘੜੀ ਬੈਠੀ ਸੀ। ਮਤਲਬ ਇਦਾਂ ਦੀ ਭੈਣ ਵੀ ਹੋ ਸਕਦੀ ਹੈ। ਇਹ ਤਾਂ ਇਹ ਕਹਿ ਲਓ ਕਿ ਜੋ ਮਨਪ੍ਰੀਤ ਸਿੰਘ ਸੀ, ਉਹਦੀ ਕਿਸਮਤ ਚੰਗੀ ਸੀ ਕਿ ਉੱਥੇ ਰਾਹਗੀਰ ਰੁਕ ਜਾਂਦੇ ਨੇ ਤੇ ਉਹਨੂੰ ਟਾਈਮ ਰਹਿੰਦੇ ਹੋਏ ਮਦਦ ਮਿਲ ਜਾਂਦੀ ਹੈ ਤੇ ਉਹ ਲੋਕ ਚੱਕ ਕੇ ਉਹਨੂੰ ਹਸਪੀਟਲ ਲੈ ਜਾਂਦੇ ਨੇ ਤੇ ਮਨਪ੍ਰੀਤ ਸਿੰਘ ਦੀ ਜਾਨ ਬਚ ਜਾਂਦੀ ਹੈ। ਸਤਨਾਮ ਸਿੰਘ ਆਪਣੇ ਮੂੰਹੋਂ ਪੁਲਿਸ ਵਾਲਿਆਂ ਨੂੰ ਇਹ ਸਾਰੀ ਕਹਾਣੀ ਦੱਸਦਾ ਆ। ਇਸ ਤੋਂ ਬਾਅਦ ਜੋ ਸਤਨਾਮ ਦੇ ਦੋਸਤ ਹੁੰਦੇ ਨੇ ਸੁਖਪ੍ਰੀਤ ਸਿੰਘ ਤੇ ਜਸਜੀਤ ਸਿੰਘ, ਪੁਲਿਸ ਵੱਲੋਂ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਆ ਤੇ ਜੋ ਮਨਪ੍ਰੀਤ ਸਿੰਘ ਦੀ ਭੈਣ ਹੁੰਦੀ ਆ ਪ੍ਰੀਤ ਕੌਰ, ਇਹਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਚਲੋ ਇਹ ਤਾਂ ਸਾਰੇ ਜੇਲ੍ਹ ਚਲੇ ਗਏ, ਪਰ ਇੱਥੇ ਰਿਸ਼ਤੇ ਇੱਕ ਵਾਰ ਫੇਰ ਸ਼ਰਮਸਾਰ ਹੋ ਗਏ। ਭੈਣ ਤੇ ਭਰਾ ਦਾ ਰਿਸ਼ਤਾ ਸ਼ਰਮਸਾਰ ਹੋ ਗਿਆ ਕਿ ਇੱਕ ਸਗੀ ਭੈਣ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਸਗੇ ਭਰਾ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਨਾਲੇ ਉਹ ਆਸ਼ਿਕ ਪਤਾ ਨਹੀਂ ਉਹਨੇ ਉਹਦਾ ਕਿੰਨੀ ਦੇਰ ਸਾਥ ਦੇਣਾ ਸੀ, ਸਾਥ ਦੇਣਾ ਸੀ ਵੀ ਜਾਂ ਨਹੀਂ ਦੇਣਾ ਸੀ, ਜਾਂ ਉਹ ਕਿਸੇ ਲਾਲਚ ਕਰਕੇ ਉਹਦੇ ਨਾਲ ਜੁੜਿਆ ਹੋਇਆ ਸੀ, ਪਰ ਸਗੇ ਭਰਾ ਨੇ ਤਾਂ ਸਾਰੀ ਉਮਰ ਸਾਥ ਦੇਣਾ ਸੀ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਾਉਣ ਦਾ ਮਕਸਦ ਸਾਡਾ ਕੋਈ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਅਵੇਅਰ ਕਰ ਰਹੇ ਹਾਂ ਕਿ ਸਾਡੇ ਆਲੇ ਦੁਆਲੇ, ਸਾਡੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ। ਸੋ ਸਾਨੂੰ ਲੋੜ ਹੈ ਅਵੇਅਰ ਰਹਿਣ ਦੀ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।